ਦੋਸਤੋ, ਅੱਜ ਦਾ ਜੋ ਮੇਰਾ ਟੌਪਿਕ ਹੈ, ਉਹ ਹੈ ਐਜੂਕੇਸ਼ਨ ਮੋਬਾਈਲ ਔਰ ਲੱਚਰਤਾ। ਇਹ ਮੈਂ ਐਜੂਕੇਸ਼ਨ, ਮੋਬਾਈਲ ਔਰ ਲੱਚਰਤਾ ਨੂੰ ਕੰਬਾਈਨ ਕਿਉਂ ਕਰ ਰਿਹਾ? ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਸਾਡੀ ਮੁੱਢਲੀ ਜਿਹੜੀ ਸਿੱਖਿਆ ਹੁੰਦੀ ਆ, ਉਹ ਸਕੂਲ ਚੋਂ ਪ੍ਰਾਪਤ ਹੁੰਦੀ ਹੈ। ਅਸੀਂ ਆਪਣੇ ਸਮੇਂ 'ਚ ਦੇਖਿਆ ਕਿ ਸਾਨੂੰ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ ਸੀ ਤੇ ਸਾਨੂੰ ਜਿਹੜਾ ਸਾਡਾ ਵਰਕਆਊਟ ਸੀਗਾ, ਹੋਮਵਰਕ ਹੁੰਦਾ ਸੀ, ਸਾਡਾ ਸਕੂਲ ਦਾ ਕੰਮ ਹੁੰਦਾ ਸੀ, ਸਾਨੂੰ ਕਾਪੀਆਂ ਦੇ ਉੱਪਰ ਲਿਖ ਕੇ ਦਿੱਤਾ ਜਾਂਦਾ ਸੀ, ਲਿਖਵਾਇਆ ਜਾਂਦਾ ਸੀ ਤੇ ਅਸੀਂ ਉਸ ਕੰਮ ਨੂੰ ਆਪਣੇ ਘਰੋਂ, ਮਤਲਬ ਆਪਣੇ ਪੇਰੈਂਟਸ ਦੀ ਮਦਦ ਨਾਲ ਜਾਂ ਜਿੱਦਾਂ ਵੀ ਅਸੀਂ ਕਰਦੇ ਰਹੇ ਹਾਂ, ਉਸ ਤਰੀਕੇ ਨਾਲ ਕਰਦੇ ਸੀ ਜਾਂ ਆਪਣੇ ਲੈਵਲ ਤੇ ਅਸੀਂ ਕਰਦੇ ਸੀ। ਪਰ ਅੱਜ ਜਿੱਥੇ ਅਸੀਂ ਦੇਖ ਰਹੇ ਹਾਂ ਕਿ ਬੱਚਿਆਂ ਦਾ ਜੋ ਐਜੂਕੇਸ਼ਨ ਸਿਸਟਮ ਆ, ਉਹ ਬਹੁਤ ਜ਼ਿਆਦਾ ਵੀਕ ਹੈ ਤੇ ਸਾਡੀ ਮੁੱਢਲੀ ਐਜੂਕੇਸ਼ਨ ਹੀ ਸਾਨੂੰ ਅੱਗੇ ਜਾ ਕੇ ਜਿਹੜਾ ਸਾਡਾ ਫਿਊਚਰ ਆ, ਉਹ ਕਿਸ ਤਰ੍ਹਾਂ ਦਾ ਹੋਵੇਗਾ, ਇਹ ਡਿਸਾਈਡ ਕਰਦੀ ਹੈ। ਤੇ ਮੁੱਢਲੀ ਐਜੂਕੇਸ਼ਨ ਦੇ ਵਿੱਚ ਅਸੀਂ ਕੀ ਦੇਖ ਰਹੇ ਹਾਂ ਕਿ ਸਾਡੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਮੋਬਾਈਲ ਫੋਨ ਦੇ ਨਾਲ ਜੋੜਿਆ ਜਾ ਰਿਹਾ ਹੈ। ਛੋਟੇ ਛੋਟੇ ਬੱਚਿਆਂ ਦਾ ਜਿਹੜਾ ਵਰਕ ਆ, ਸਕੂਲ ਦਾ ਕੰਮ ਹੈ, ਉਹ ਮੋਬਾਈਲ ਫੋਨਾਂ ਤੇ ਭੇਜਿਆ ਜਾ ਰਿਹਾ ਹੈ। ਇਹ ਚੀਜ਼ ਦਾ ਜਿਹੜਾ ਪ੍ਰਤੀਕਰਮ ਹੈਗਾ ਗਾ, ਉਹ ਮੈਂ ਲੋਕਾਂ ਦੇ ਮੂੰਹੋਂ ਹੀ ਸੁਣਿਆ, ਲੋਕਾਂ ਦੇ ਵਿਚਾਰ ਸੁਣੇ ਕਿ ਇਹ ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਔਰ ਮੇਰੀ ਖੁਦ ਦੀ ਵੀ ਧਾਰਨਾ ਇਹੀ ਹੈ ਕਿ ਜੋ ਇਹ ਸਿਸਟਮ ਹੈ, ਇਹ ਬਹੁਤ ਗਲਤ ਹੈ, ਕਿਉਂਕਿ ਅਸੀਂ ਦੇਖਦੇ ਹਾਂ ਅਕਸਰ ਜਦੋਂ ਕੋਈ ਵੀ ਬੱਚਾ ਮੋਬਾਈਲ ਫੋਨ ਤੇ ਕੰਮ ਨੂੰ ਦੇਖਦਾ ਹੈ ਤਾਂ ਉਹ ਆਪਣੇ ਪੇਰੈਂਟਸ ਤੋਂ ਚੋਰੀ ਮੋਬਾਈਲ ਫੋਨ ਤੋਂ ਆਪਣੇ ਵਰਕ ਨੂੰ ਹਟਾ ਕੇ ਕੁਝ ਹੋਰ ਦੇਖਣਾ ਪਸੰਦ ਕਰਦਾ। ਮੋਬਾਈਲ ਫੋਨ ਤੇ ਆਉਣ ਵਾਲੀਆਂ ਮਸਤੀ ਭਰੀਆਂ ਚੀਜ਼ਾਂ ਜੋ ਉਹਨੂੰ ਐਂਟਰਟੇਨ ਕਰਦੀਆਂ ਨੇ, ਉਹ ਦੇਖਣੀਆਂ ਉਹ ਪਸੰਦ ਕਰਦਾ ਹੈ। ਤੇ ਕਿਸੇ ਨਾ ਕਿਸੇ ਹੱਦ ਤੱਕ ਇਹ ਬਹੁਤ ਜ਼ਿਆਦਾ ਗਲਤ ਹੈ। ਮੈਨੂੰ ਨਹੀਂ ਪਤਾ ਕਿ ਇਹਨੂੰ ਕਿਸ ਤਰੀਕੇ ਨਾਲ ਲੋਕ ਆ ਜਿਹੜੇ ਉਹ ਹੈਂਡਲ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਕਿਸ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕਰਨਗੇ, ਪਰ ਇਹ ਰੁਕਣਾ ਬਹੁਤ ਜ਼ਰੂਰੀ ਆ। ਤੇ ਤੁਸੀਂ ਅਕਸਰ ਦੇਖਦੇ ਹੋ ਕਿ ਛੋਟੇ ਛੋਟੇ ਬੱਚੇ ਜਾਂ ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਹੈਗੀਆਂ ਮੋਬਾਈਲ ਫੋਨਾਂ ਦੇ ਉੱਪਰ ਵੀਡੀਓਜ਼ ਵਗੈਰਾ, ਰੀਲਾਂ ਵਗੈਰਾ ਕ੍ਰੀਏਟ ਕਰਦੀਆਂ ਨੇ। ਜੇ ਉਹਨਾਂ ਨੂੰ ਸਮਾਂ ਦਿੱਤਾ ਜਾਂਦਾ, ਜੇ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ ਮੋਬਾਈਲ ਫੋਨ ਯੂਜ਼ ਕਰਨ ਦਾ, ਤਾਂ ਉਹ ਬੱਚੇ ਤਾਂ ਹੀ ਇਦਾਂ ਦਾ ਜਿਹੜਾ ਹੈਗਾ ਸਟੈਪ ਚੁੱਕਦੇ ਨੇ। ਤੇ ਸਾਨੂੰ ਇਹ ਚੀਜ਼ਾਂ ਰੋਕਣ ਲਈ ਅੱਗੇ ਆਉਣਾ ਚਾਹੀਦਾ ਔਰ ਇਹਨਾਂ ਗੱਲਾਂ ਬਾਤਾਂ ਨੂੰ ਅੱਗੇ ਰੱਖਣਾ ਚਾਹੀਦਾ ਹੈ। ਮੋਬਾਈਲ ਫੋਨਾਂ ਤੇ ਤੁਸੀਂ ਹੋਰ ਬਹੁਤ ਕੁਝ ਦੇਖਦੇ ਹੋ, ਇਹਨਾਂ ਚੀਜ਼ਾਂ ਤੇ ਕੰਟਰੋਲ ਕਰੋ ਤਾਂ ਜੋ ਸਾਡੇ ਬੱਚੇ ਆ ਜਿਹੜੇ ਅੱਛੀ ਐਜੂਕੇਸ਼ਨ ਲੈ ਕੇ, ਅੱਛੇ ਸਿਸਟਮ ਦੇ ਨਾਲ ਜੁੜ ਕੇ, ਅੱਛੀਆਂ ਪ੍ਰਾਪਤੀਆਂ ਕਰਕੇ, ਅੱਛੇ ਜੌਬ ਤੇ, ਅੱਛੇ ਬਿਜ਼ਨਸ ਲੈਵਲ ਤੇ, ਅੱਛੀ ਸਕਿੱਲ ਦੇ ਨਾਲ ਆਪਣੇ ਆਪ ਦੇ ਵਿੱਚ ਕਾਮਯਾਬ ਹੋਣ, ਨਾ ਕਿ ਲੱਚਰਤਾ ਦੇ ਵਿੱਚ ਵੜਨ ਔਰ ਆਪਣਾ ਜਿਹੜਾ ਹੈਗਾ ਫਿਊਚਰ ਖਰਾਬ ਕਰਨ। ਸੋ ਦੋਸਤੋ, ਮੇਰਾ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਆਪਣਾ ਜਿਹੜਾ ਹੈਗਾ ਕਮੈਂਟ ਔਰ ਸ਼ੇਅਰ ਕਰਕੇ ਜਰੂਰ ਪ੍ਰਤੀਕਰਮ ਜਤਾਉਣਾ ਔਰ ਆਪਣੇ ਵਿਚਾਰ ਦੇਣਾ, ਤਾਂ ਜੋ ਅਸੀਂ ਇਸ ਮੁੱਦੇ ਦੇ ਉੱਪਰ ਹੋਰ ਅੱਗੇ ਵੱਧ ਕੇ ਗੱਲ ਕਰ ਸਕੀਏ। ਧੰਨਵਾਦ ਦੋਸਤੋ।